ਹਾਂਜੀ ਪੁਸ਼ਕਰ ਮੇਲੇ ਦੇ ਵਿੱਚ ਬਹੁਤ ਵੱਡੀ ਥੋਨੂੰ ਆਪਾਂ ਘੋੜੀ ਦਿਖਾਉਣਾ ਹੈ ਜਿਹੜੀ ਬਹੁਤ ਜਿਆਦਾ ਬਿਨਰ ਬਣੀ ਆ ਬਹੁਤ ਥਾਮੋ ਮੱਲ ਜਿੱਤੀ ਆ ਤੇ ਬਾਈਆਂ ਨੇ ਅੰਦਰ ਖੜਾ ਰੱਖੀ ਸੀ ਬਾਈਆਂ ਨਾਲ ਗੱਲਬਾਤ ਵੀ ਕਰਦੇ ਆ ਵੀ ਕਿੱਥੋਂ ਕਿੱਥੋਂ ਇਹ ਫਾਸਟ ਆਈ ਆ ਜਾਂ ਕਿੱਥੋਂ ਕਿੱਥੋਂ ਇਹ ਕਿੰਨੀ ਦੀ ਹਾਈਟ ਆ ਕਿਹੜੇ ਘੋੜੇ ਦੀ ਆ ਤੇ ਸਤਿ ਸ੍ਰੀ ਅਕਾਲ ਜੀ ਨਮਸਕਾਰ ਜੀ ਸਮਸਤ ਇਹ ਹੋਰ ਤੁਸੀਂ ਕੱਲ ਦੇ ਦੇਖੀ ਇਹਨੂੰ ਕਿੱਥੇ ਖੜੀ ਸੀ ਕੁੜੀ ਇਹ ਇਹ ਯਹੀਂ ਪਰ ਲਗਾ ਰੱਖਿਆ ਜੀ ਟੈਂਟ ਤੋਂ ਅੱਛਾ ਪਹਿਲੇ ਇਹ ਓਨ ਲਾਈਨ ਕੀ ਵਜ੍ਹਾ ਸੇ ਪਿੱਛੇ ਰਹਿ ਗਿਆ ਜੀ ਪਹਿਨ ਓਨ ਰੋਡ ਪਈ ਥਾ ਜੀ ਠੀਕ ਹੈ ਤੇ ਬਾਈ ਜੀ ਦੀ ਹਾਈਟ ਕਿਤਨੀ ਹੈ ਇਸ ਕੀ ਹਾਈਟ 86 ਇੰਚ ਹੈ ਜੀ ਫੱਟੀ ਵਾਲੀ ਅੱਛਾ ਫੱਟੀ ਵਾਲੀ ਹਾਂ ਜੀ ਤੇ ਇਸ ਦਾ ਫਾਦਰ ਕੌਣ ਸਾ ਹੈ ਬਾਜ ਜੀ ਬਾਜੜੇ ਵਾਲਾ ਗੋਡਾ ਸੁਰਿੰਦਰ ਬਾਈ ਹੈ ਗੁਰੀ ਮੰਗਤ ਕੇ ਪਾਸ ਥਾ ਜੀ ਉਹ ਛੁੱਟ ਗਿਆ ਜੀ ਗੋਡਾ ਜੀ ਮਾਦਰ ਮਾਦਰ ਮੇਰੇ ਪਾਸ ਹੈ ਜੀ ਡਾਟ ਕਰ ਰਤਨਾਗਰ ਗੋੜੇ ਦੀ ਬੱਚੀ ਹੈ ਕਹਾਂ ਕਹਾਂ ਸੇ ਬਣ ਰਹੇ ਬਣੀ ਪਿਛਲੀ ਗੇੜ ਤੋਂ ਪੁਸ਼ਗਰ ਸੈਕੰਡ ਪੋਜੀਸ਼ਨ ਪੈ ਥੀ ਦੋ ਦਾਤ ਮੈਂ ਅੱਛਾ ਮਹਿੰਦਰਗੜ ਸ਼ੋ ਮੈਂ ਫਰਸਟ ਪੋਜੀਸ਼ਨ ਪੈ ਥੀ ਠੀਕ ਹੈ ਕੇਡੀਐਫ ਮੈਂ ਫਰਸਟ ਪੋਜੀਸ਼ਨ ਪੈ ਥੀ ਠੀਕ ਹੈ ਇਹ टोडपुरा में घोड़ियों में लगाई थी दो दांत थी घोड़ियों में लगाई थी वहां पर फिर फर्स्ट पोजीशन पे थी ठीक है पांच बार बनी हां पांच बार बनी पांच, पांच बार आ... शो भरतरी पांच बार ही पा... नंबर में हां पांच बार 100 में लगी है जे घोड़ी पांच बार आ... ही विनर बनी है दूसरी बात भैया जे बता दें जे किसी ने लेनी हो ते उसका आपका कोई इरादा है भाई साहब भाई साहब ये घोड़ी नहीं है अभी तक मतलब बच्चे बच्चे हां ठीक है जे बच्ची किसी ने पसंद आ गई किसी दे लेनी होवे ਤੋ ਆਪਕਾ ਕੋਈ ਇਰਾਦਾ ਹੈ ਦੇਖੋ ਭਾਈ ਅੱਛੀ ਜੰਗ ਆ ਜਾਏਗੀ ਅੱਛੇ ਪ੍ਰਾਈਜ਼ ਮਿਲਣਗੇ ਰੱਦ ਦੇ ਵੀ ਦੇਗੇ ਵਰਨਾ ਸੋ ਲੜਾ ਕੇ ਘਰ ਜਾਇਆ ਜੋ ਕੱਲ ਜਿਹੜਾ ਕੱਲੂ ਸੋ ਲੱਗੂਗਾ ਉਹਦੇ ਵਿੱਚ ਤੁਸੀਂ ਪਾਓਗੇ ਨਾ ਹਾਂ ਜ਼ਰੂਰ ਪਾਗੇ ਸੋਰ ਖਾਸਤੇ ਲੈ ਤੇ ਲਓ ਜੀ ਕਰੋੜਾ ਰੁਪਏ ਦੀ ਘੋੜੀ ਜਿਹੜੀ ਅੰਦਰ ਖੜੀ ਸੀ ਮਾੜਾ ਤੋੜ ਕੇ ਦਿਖਾ ਦਿਓ ਤੋੜ ਕੇ ਚੰਕੇ ਬਹੁਤ ਸਾਰੀਆਂ ਵੀਡੀਓ ਦੇਖ ਚਲੋ ਉਹ ਵੀ ਇਹਦਾ ਸ਼ੋਅ ਹੈ ਤੇ ਬਾਕੀ ਸਾਰੇ ਬਾਈ ਕਹਿੰਦੇ ਸਾਰੀ ਡਿਟੇਲ ਦੇਤੀ ਬਾਈਆਂ ਦਾ ਸਟੱਟ ਫਾਰਮ ਦਾ ਨਾਮ ਕੀ ਹੈ ਬਾਈ ਬਾਈ ਗਰਪਨ ਰੱਖਤੇ ਹੈ ਕੋਈ ਸਟੱਟਪਨ ਕਿਸਾਨ ਆਦਮੀ ਹੈ ਜੀ ਦੋ ਚਾਰ ਆਦਮੀ ਆਪਕਾ ਨੰਬਰ ਬੋਲ ਦੋ 95417 17174 ਠੀਕ ਹੈ 95417 17 17 17 17 4 4 ਤੇ ਲਓ ਜੀ ਵੀਡੀਓ ਨੂੰ ਕਰ ਦੋ ਸ਼ੇਅਰ ਤੇ ਬਾਈਆਂ ਦੀ ਤੇ ਬੱਚੀ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਕਿਉਂਕਿ ਬਾਈ ਕਹਿੰਦੇ ਕੋਈ ਸਟੱਡ ਫਾਰਮ ਨਹੀਂ ਆਮ ਹੀ ਬੰਦਿਆ ਦੇਖੋ ਮੈਂ ਖੜਾ ਤੁਹਾਡੇ ਸਾਹਮਣੇ ਤੇ ਮੇਰੇ ਸਿਰ ਤੋਂ ਬਹੁਤ ਜ਼ਿਆਦਾ ਉੱਚੀ ਹੈ ਤੇ ਬਾਕੀ ਪੰਜ ਵਾਰ ਮਾਲਾ ਸੋਹ ਦੇ ਵਿੱਚ ਪਾਈਏ ਪੰਜੇ ਵਾਰੀ ਬੰਨਰ ਬਣੀ ਹੈ ਤੇ ਕੱਲ ਨੂੰ ਫੇਰ ਸੋਹ ਹੈ ਦਾ ਤੇ ਕਰੋੜਾ ਰੁਪਏ ਦੀ ਘੋੜੀ ਸ਼ੇਅਰ ਕਰ ਦੋ ਧੰਨਵਾਦ ਜੀ ਧੰਨਵਾਦ ਜੀ